ਸਾਰੇ ਮੇਲੇ ਜੇ ਪਾਣੀ ਪੁਲਾਂ ਵਿੱਚ ਚਾਹੇ ਉਹ। ਅੱਜ ਇਹ ਫੈਸਲਾ ਲਿਆ ਗਿਆ ਜੀ, ਸਾਡੀ ਸਾਰੀ ਕਮੇਟੀ ਨੇ ਆਪਣੀ ਜਿਹੜੀ ਮੀਟਿੰਗ ਸੀ, ਇਹਦੇ ਵਿੱਚ ਸਾਡੀ ਇਹ ਪੱਕਾ ਫੈਸਲਾ ਲਿਆ ਗਿਆ ਵੀ ਜਿੰਨੇ ਵੀ ਪੰਜਾਬ ਦੇ ਵਿੱਚ ਖੇਡ ਮੇਲੇ ਹੁੰਦੇ ਨੇ, ਜਿਹਨਾਂ ਨਾਲ ਸਾਡਾ ਸੰਬੰਧ ਆ, ਉਸ ਤੋਂ ਬਿਨਾਂ ਵੀ ਵੱਡੇ ਵੱਡੇ ਖੇਡ ਮੇਲੇ ਅਸੀਂ ਪੂਰਨ ਤੌਰ ਤੇ ਬੰਦ ਕਰ ਦਾਂਗੇ। ਕਿਤੇ ਵੀ ਅਸੀਂ ਖੇਡਾਂ ਨਹੀਂ ਹੋਣ ਦੇਣੀਆਂ ਜਿਹੜੀਆਂ ਸਾਡੇ ਨਾਲ ਸੰਬੰਧਿਤ ਨੇ। ਸਾਨੂੰ ਖੇਡਾਂ ਲਈ ਵੀ ਕਿੰਨਾ ਸੰਘਰਸ਼ ਕਰਨਾ ਪਵੇ ਤਾਂ ਅਸੀਂ ਬੰਦ ਕਰਾਉਣ ਲਈ ਵੀ ਸੰਘਰਸ਼ ਕਰਾਂਗੇ, ਪਿੰਡ ਪਿੰਡ ਜਾਵਾਂਗੇ, ਮਿੰਨਤ ਤਰਲਾ ਵੀ ਕਰਾਂਗੇ। ਜੇ ਸਾਨੂੰ ਹੋਰ ਵੀ ਕੁਰਬਾਨੀਆਂ ਕਰਨੀਆਂ ਪਈਆਂ ਕਿਸੇ ਵੀ ਕਿਸਮ ਦੀਆਂ, ਅਸੀਂ ਸਾਰੀਆਂ ਕੁਰਬਾਨੀਆਂ ਲਈ ਤਿਆਰ ਹਾਂ। ਅਸੀਂ ਕੋਈ ਵੀ ਖੇਡ ਨਹੀਂ ਹੋਣ ਦੇਣੀ। ਜੇ ਸਾਡੀ ਵਿਰਾਸਤੀ ਖੇਡ ਹੀ ਸਾਡਾ ਲੱਕ ਹੀ ਤੋੜਤਾ, ਅਸੀਂ ਕਾਸੇ ਜੋਗੇ ਨਹੀਂ ਹੈ। ਅਸੀਂ ਹਰ ਇੱਕ ਖੇਡਾਂ ਬੰਦ ਕਰਨ ਲਈ ਤਿਆਰ ਬਰ ਤਿਆਰ ਹਾਂ।
ਇਹ ਸਾਡਾ ਪਰਿਵਾਰਕ ਵਿਰਸਾ, ਜਿਵੇਂ ਆਪਣੇ ਹੋਰ ਬਾਕੀ ਦੇਸ਼ਾਂ 'ਚ, ਸਟੇਟਾਂ 'ਚ ਕੁੱਤਿਆਂ ਦੀਆਂ, ਘੋੜਿਆਂ ਦੀਆਂ, ਬੈਲ ਗੱਡੀਆਂ ਦੀਆਂ ਰੇਸਾਂ ਹੋ ਰਹੀਆਂ, ਉਹਨਾਂ 'ਤੇ ਅਕਸਰ ਸੱਟਾ ਵੀ ਲੱਗਦਾ, ਅਤੇ punjab 'ਚ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈਗੀ। ਅਤੇ punjab 'ਚ ਸਿਰਫ ਪੁਰਾਣਾ ਵਿਰਸਾ ਜਾਂ ਸ਼ੌਂਕ ਦੇ ਤੌਰ 'ਤੇ ਬੈਲ ਗੱਡੀਆਂ ਦੀਆਂ ਦੌੜਾਂ ਕਰਵਾਈਆਂ ਜਾਂਦੀਆਂ ਹਨ ਅਤੇ ਅਸੀਂ ਇਸ ਦਾ ਹਿੱਸਾ ਬਣਦੇ ਹਾਂ।